ਇਸ ਗ੍ਰਹਿ ਮੈਂ ਕੋਈ ਜਾਗਤ ਰਹੈ। ਇਸ ਘਰ ਦੇ ਵਿੱਚ ਕੋਈ ਜਾਗਦਾ ਹੈ? ਸਾਬਤ ਵਸਤ ਉਹ ਆਪਣੀ ਲਹੈ। ਉਹ ਆਪਣੇ ਵਸਤੂਆਂ ਦੀ ਸੰਭਾਲ ਕਰ ਸਕੇ, ਆਪਣੇ ਗਿਆਨ ਇੰਦਰੀਆਂ ਦੀ ਸੰਭਾਲ ਕਰ ਸਕੇ, ਕਿ ਉਹਦਾ ਮਨ, ਉਹਦਾ ਆਪਣਾ ਜਿਹੜਾ ਸਰੀਰ ਹੈ ਉਹ ਜਾਗਦਾ ਹੈ? ਸਵਾਲ ਖੜਾ ਕੀਤਾ ਕਿ ਜਾਗਦਾ ਇਸ ਘਰ 'ਚ ਕੋਈ? ਇਸ ਸਰੀਰ ਦੀ ਗੱਲ ਕੀਤੀ। ਸਭ ਤੋਂ ਪਹਿਲਾਂ ਆਪਾਂ ਸਰੀਰ ਦੀ ਗੱਲ ਕਰਦੇ, ਇਸ ਸਰੀਰ ਦੀ, ਇਸ ਗ੍ਰਹਿ ਵਿੱਚ, ਇਸ ਸਰੀਰ ਵਿੱਚ ਕੋਈ ਜਾਗਦਾ ਹੈ? ਜਾਗਣ ਦੀ ਗੱਲ ਇਸ਼ਾਰਾ ਕਿਹੜੇ ਪਾਸੇ ਕੀਤਾ? ਤੁਸੀਂ ਜਿਨ੍ਹਾਂ ਨੇ ਤਾਂ ਕਦੇ ਬਾਣੀ ਨਹੀਂ ਪੜ੍ਹੀ, ਉਹ ਤਾਂ ਸੋਚਣਗੇ ਸਰੀਰ ਨੇ ਕਿਵੇਂ ਜਾਗਣਾ ਹੈ, ਸਰੀਰ ਦਾ ਤੇ ਜਾਗਿਆ ਹੋਇਆ। ਕੋਈ ਨੀਂਦ ਸਵੇਰੇ 4 ਵਜੇ ਤਿਆਗਦਾ ਹੈ, ਕੋਈ 3 ਵਜੇ ਤਿਆਗਦਾ ਹੈ, ਕੋਈ 5 ਵਜੇ ਤਿਆਗਦਾ ਹੈ, ਕੋਈ 6 ਵਜੇ ਤਿਆਗਦਾ ਹੈ। ਸਰੀਰਕ ਨੀਂਦ ਚੋਂ ਤਾਂ ਸਾਰੇ ਜਾਗੇ ਹੋਏ ਆ, ਮਾਨਸਿਕ ਨੀਂਦ ਤੋਂ ਕਿੰਨੇ ਤਿਆਗੇ ਹੋਏ? ਸੁਰਤ ਪੱਧਰ ਤੇ ਕਿੰਨੇ ਕੁ ਜਾਗੇ ਹੋਏ? ਨਹੀਂ ਤੇ ਸੁਰਤ ਪੱਧਰ ਤੇ ਸੁੱਤੇ ਹੋਏ ਆ। ਸੁੱਤਾ ਹੋਵੇ ਨਾ ਕੋਈ ਬੰਦਾ, ਰਾਤ ਨੂੰ ਚੋਰ ਆ ਜਾਵੇ ਤਾਂ ਕਈ ਵਾਰ ਇੰਨੀ ਗਾੜ੍ਹੀ ਨੀਂਦ ਹੁੰਦੀ ਹੈ, ਡੂੰਘੀ ਗਹਿਰੀ ਨੀਂਦ ਹੁੰਦੀ ਹੈ, ਘਰ 'ਚ ਚੋਰ ਚੋਰੀ ਕਰਕੇ ਚਲੇ ਜਾਂਦੇ ਨੇ, ਸਾਨੂੰ ਪਤਾ ਨਹੀਂ ਲੱਗਦਾ ਕਿਹੜਾ ਸਮਾਨ ਚੱਕ ਕੇ ਲੈ ਗਏ। ਇਸੇ ਤਰ੍ਹਾਂ ਹੀ ਸਾਡੇ ਸਰੀਰ ਦੇ ਵਿੱਚ ਹੈ, ਸਾਡੀ ਅੱਖਾਂ ਕੀ ਵੇਖਦੀਆਂ ਨੇ ਕੁਛ ਨਹੀਂ ਪਤਾ, ਸਾਡੇ ਕੰਨ ਕੀ ਸੁਣ ਰਹੇ ਨੇ ਕੁਛ ਨਹੀਂ ਪਤਾ, ਸਾਡੀ ਰਸਨਾ ਕੀ ਸੁਣ ਰਹੀ ਹੈ ਕੁਛ ਨਹੀਂ ਪਤਾ, ਮਨ ਕਿਸ ਪਾਸੇ ਲੱਗਾ ਹੈ ਕੁਛ ਨਹੀਂ ਪਤਾ। ਜਦੋਂ ਇਹਦੇ ਬਾਰੇ ਨਹੀਂ ਪਤਾ ਤੇ ਕਿਵੇਂ ਕਹਿ ਸਕਦਾ ਤੂੰ ਜਾਗਿਆ ਹੋਇਆ? ਸੁੱਤਾ ਹੈ, ਤੇਰੇ ਨੀਂਦ ਸੁਰਤ ਉੱਪਰ ਨੀਂਦ ਚੜ੍ਹੀ ਹੋਈ ਹੈ। ਯਾਦ ਰੱਖਣਾ, ਇਕੱਲੀ ਇਕੱਲੀ ਪੰਕਤੀ ਦਾ ਆਪਾਂ ਵਿਚਾਰ ਕਰਦੇ ਹਾਂ। ਸਤਿਗੁਰੂ ਕੀ ਕਹਿੰਦੇ? ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਅੱਖਾਂ ਦੇ ਉੱਪਰ ਨੀਂਦ ਚੜ੍ਹੀ ਹੋਈ ਹੈ, ਪਰ ਦ੍ਰਿਸ਼ਟ ਵਿਕਾਰ, ਪਰਾਏ ਵਿਕਾਰ ਭੋਗਣ ਦੀ, ਪਰਾਈਆਂ ਚੀਜ਼ਾਂ ਵੇਖਣ ਦੀ, ਪਰਾਇਆ ਧਨ ਵੀ ਵੇਖਦਾ ਏ, ਪਰਾਇਆ ਤਨ ਵੀ ਵੇਖਦਾ ਏ। ਅੱਖਾਂ ਦੇ ਉੱਪਰ ਨੀਂਦ ਚੜ੍ਹੀ ਹੋਈ ਹੈ। ਜੀ ਕਰਦਾ ਹੈ ਨਾ ਫਲਾਣੇ ਫਲਾਣੇ ਦੀ ਇੰਨੀ ਵੱਡੀ ਕੋਠੀ ਕਾਸ਼ ਮੇਰੀ ਹੁੰਦੀ, ਸੋਚਦਾ ਹੈ ਨਾ, ਅੱਖਾਂ ਤੇ ਨੀਂਦ ਚੜ੍ਹੀ ਹੈ। ਪਰਾਏ ਧਨ ਦੇ ਉੱਪਰ ਵੀ ਅੱਖ ਰੱਖਦਾ ਏ, ਇਹਦੇ ਕੋਲ ਇੰਨਾ ਪੈਸਾ ਏ, ਮੈਂ ਖੋਹ ਲਵਾਂ, ਕਾਸ਼ ਮੇਰੇ ਕੋਲ ਹੁੰਦਾ, ਮੈਂ ਲੈ ਆਉਂਦਾ, ਮੈਂ ਆਪਣੇ ਕਾਬੂ ਵਿੱਚ ਕਰ ਲਵਾਂ, ਇਹ ਸੋਚਦਾ ਏ ਆਪਣੇ ਵੱਲੋਂ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਤੇ ਸੱਚ ਜਾਣਨਾ, ਪਰਾਏ ਤਨ ਤੋਂ ਤੇ ਪਰਾਏ ਧਨ ਤੋਂ, ਦੋਨਾਂ ਤੋਂ ਜਿਹੜਾ ਬਚ ਜਾਵੇ, ਸਤਿਗੁਰ ਕਹਿੰਦੇ, ਭਗਤ ਨਾਮਦੇਵ ਜੀ ਕਹਿੰਦੇ, ਰੱਬ ਉਹਦੇ ਨੇੜੇ ਨੇੜੇ ਵਸਦਾ। ਪਰਾਏ ਤਨ ਤੋਂ ਜਿਹੜਾ ਬਚ ਜਾਵੇ ਤੇ ਪਰਾਏ ਧਨ ਤੋਂ ਜਿਹੜਾ ਬਚ ਜਾਵੇ, ਭਗਤ ਨਾਮਦੇਵ ਜੀ ਕਹਿੰਦੇ ਰੱਬ ਉਹਨਾਂ ਦੇ ਨੇੜੇ ਹੈ, ਬਿਲਕੁਲ ਨੇੜੇ ਹੈ, ਬਿਲਕੁਲ ਕੋਲ ਹੈ ਰੱਬ ਉਹਨਾਂ ਦੇ। ਪਰ ਤਨ, ਪਰ ਧਨ, ਪਰ ਦਾਰਾ ਪਰ ਹਰੀ, ਜਾ ਕੈ ਨਿਕਟ ਵਸੈ ਨਰ ਹਰੀ। ਰੱਬ ਉਹਨਾਂ ਦੇ ਨੇੜੇ ਵਸਦਾ ਹੈ। ਪਰ ਧਨ ਪਰ ਦਾਰਾ ਪਰ ਹਰੀ, ਜਾ ਕੈ ਨਿਕਟ ਵਸੈ ਨਰ ਹਰੀ। ਰੱਬ ਉਹਨਾਂ ਦੇ ਨੇੜੇ ਵਸਦਾ, ਬਿਲਕੁਲ ਕੋਲ ਵਸਦਾ, ਉਹਨਾਂ ਦੇ ਨੇੜੇ। ਰੱਬ ਉਹਨਾਂ ਦੇ ਬਿਲਕੁਲ ਨੇੜੇ ਹੈ, ਜਿਹੜੇ ਪਰਾਏ ਰੂਪ ਤੋਂ ਬਚੇ ਹੋਏ ਨੇ, ਪਰਾਏ ਧਨ ਤੋਂ ਬਚੇ ਹੋਏ। ਬਚਿਆ ਤਾਂ ਕੋਈ ਕੋਈ ਹੈ। ਇਸ਼ਾਰਾ ਸਮਝ ਗਏ? ਬਸ ਜੇ ਥੋੜੀ ਜਿਹੀ ਖੋਲਣੀ ਹੈ, ਮੈਂ ਖੋਲ ਵੀ ਦਿੰਦਾ। ਤੁਸੀਂ ਆਪਣੇ ਘਰਾਂ ਦੇ ਵਿੱਚ ਟੀਵੀ ਰੱਖੇ ਹੋਏ ਨੇ, ਵੇਖ ਲਿਓ, ਸਾਡੇ ਬੱਚੇ ਟੀਵੀ ਖਾ ਗਿਆ। ਸਾਡੇ ਘਰ 'ਚ ਬੱਚੇ, ਇਹ ਨਾ ਸੋਚੋ ਕਿ ਮੇਰਾ ਪੋਤਰਾ ਹੈ, ਨਹੀਂ, ਤੇਰਾ ਪੋਤਰਾ ਨਹੀਂ ਹੈ ਬਜ਼ੁਰਗ ਜੀ, ਤੇਰਾ ਪੋਤਰਾ ਨਹੀਂ ਹੈ, ਟੀਵੀ ਦਾ ਏ। ਟੀਵੀ ਨੂੰ ਟਾਈਮ ਦਿੰਦਾ, ਤੈਨੂੰ ਕਿੱਥੇ ਦਿੰਦਾ? ਤੂੰ ਤਾਂ ਆਵਾਜ਼ਾਂ ਮਾਰੀ ਜਾਂਦਾ ਹੈ। ਤੂੰ ਤਾਂ ਕਹਿੰਦਾ ਮੈਨੂੰ ਪਾਣੀ ਦੇ ਦੇ ਗਲਾਸ, ਤੂੰ ਰੋਟੀ ਮੰਗਦਾ ਹੈ, ਤੇਰੇ ਗੋਡੇ ਦਰਦ ਹੁੰਦੇ, ਆਵਾਜ਼ ਮਾਰਦਾ ਹੈ। ਪੋਤਰਾ ਤੇਰੇ ਕੋਲ ਆਉਂਦਾ ਨਾ, ਉਹ ਤਾਂ ਬਹਿੰਦਾ ਜਾ ਕੇ ਟੀਵੀ ਕੋਲ। ਉਹ ਤਾਂ ਰਾਤ ਨੂੰ 9, 10, 11, 12 ਵੱਜ ਜਾਣ ਤਾਂ ਵੀ ਟੀਵੀ ਦਾ ਖਹਿੜਾ ਨਹੀਂ ਛੱਡ। ਤੂੰ ਵੇਖ ਹਾਂ, ਤੂੰ ਬਾਂਹ ਖੜੀ ਕਰਕੇ ਕਹਿ ਸਕਦਾ ਤੇਰਾ ਪੋਤਰਾ ਤੇਰੇ ਕੋਲ ਹੈ? ਹੈ ਕਿੱਥੇ? ਉਹ ਤੇਰਾ ਪੋਤਰਾ ਨਹੀਂ ਹੈ, ਇਹ ਤਾਂ ਭੁਲੇਖਾ ਜਿਹਾ ਹੀ ਹੈ ਮਾੜਾ। ਚਲੋ ਮਨ ਨੂੰ ਤਸੱਲੀ ਚ ਹੁੰਦੀ ਹੈ ਕਿ ਮੇਰਾ ਪੋਤਰਾ ਹੈ ਜੀ, ਮੇਰੇ ਦੋ ਪੋਤਰੇ। ਕਿੱਥੇ ਤੇਰੇ ਐ? ਟੀਵੀ ਦੇ ਐ, ਮੋਬਾਈਲ ਦੇ ਪੋਤਰੇ ਐ ਉਹ, ਤੇਰੇ ਕਿੱਥੇ ਐ? ਤੇਰਾ ਪੁੱਤ ਹੈ? ਨਾ ਨਾ, ਟੀਵੀ ਦਾ ਪੁੱਤ ਹੈ, ਟੀਵੀ ਦਾ। ਉਹ ਤਾਂ ਟੀਵੀ ਦੇ ਵਿੱਚ ਵੜਿਆ ਫਿਰਦਾ, ਸਾਰਾ ਟਾਈਮ ਟੀਵੀ ਨੂੰ ਦਿੰਦਾ ਹੈ, ਤੇ ਟੀਵੀ ਤੇਰੇ ਪੋਤਰੇ ਨੂੰ ਖਾ ਗਿਆ। ਟੀਵੀ ਤੇਰੇ ਪੋਤਰੇ ਨੂੰ ਖਾ ਗਿਆ। ਕਿਉਂ? ਪੋਤਰਾ ਟਾਈਮ ਖਾ ਗਿਆ ਤੇ ਟੀਵੀ ਮੋਬਾਈਲ ਤੇਰਾ ਪੋਤਰੇ ਨੂੰ ਖਾ ਗਿਆ। ਗੱਲ ਤੇ ਉੱਥੇ ਪਹੁੰਚ ਗਈ। ਵੱਡੀਆਂ ਉਮਰਾਂ ਵਾਲੇ ਸਿਆਣੇ ਹੋ, ਸਮਝਦਾਰ ਹੋ ਤੁਸੀਂ। ਇਤਿਹਾਸ ਕਈ ਵਾਰੀ ਸੁਣਿਆ ਹੈ, ਕਈ ਵਾਰੀ ਪੜ੍ਹਿਆ ਹੈ। ਬੜੇ ਇਤਿਹਾਸ ਦੇ ਉੱਪਰ ਆਪਾਂ ਫਖਰ ਕਰਦੇ ਹਾਂ। ਫਖਰ ਕਰਨ ਯੋਗ ਹੈ ਸਾਡਾ ਇਤਿਹਾਸ ਕਿ ਜਿੱਥੇ ਬਜ਼ੁਰਗਾਂ ਨੇ ਮਹਾਨ ਘਾਲਨਾਵਾਂ ਘਾਲੀਆਂ ਨੇ। ਅਸੀਂ ਫਖਰ ਨਾਲ ਕਹਿ ਸਕਦੇ ਹਾਂ ਆਪਣੇ ਪੋਤਰਿਆਂ ਨੂੰ, ਜੇ ਕਿਤੇ ਕੇਸਾਂ ਦੀ ਗੱਲ ਆਉਂਦੀ ਹੈ, ਭਾਈ ਤਾਰੂ ਸਿੰਘ ਦੀ ਗੱਲ ਚੱਲਦੀ ਹੈ, ਭਾਈ ਤਾਰਾ ਸਿੰਘ ਡੱਲਵਾਂ ਦੀ ਗੱਲ ਚੱਲਦੀ ਹੈ, ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਦਾ ਸਾਥੀ ਜਿਹੜੇ ਦੋਨੇ, ਸੁੱਖਾ ਸਿੰਘ ਦੀ ਗੱਲ ਚੱਲਦੀ ਹੈ ਜਦੋਂ ਕੇਸਾਂ ਦੀ ਗੱਲ ਹੋਵੇ। ਜਦੋਂ ਇੱਜ਼ਤਾਂ ਬਚਾਉਣ ਵਾਲਿਆਂ ਦੀ ਗੱਲ ਚੱਲਦੀ ਹੈ, ਉੱਥੇ ਫਿਰ ਭਾਈ ਤਾਰੂ ਸਿੰਘ ਦਾ ਨਾਮ ਆਉਂਦਾ ਹੈ, ਉੱਥੇ ਬਾਬਾ ਦੀਪ ਸਿੰਘ ਦਾ ਨਾਮ ਆਉਂਦਾ ਹੈ, ਉੱਥੇ ਜੱਸਾ ਸਿੰਘ ਆਹਲੂਵਾਲੀਆ ਦਾ ਨਾਮ ਆਉਂਦਾ ਹੈ, ਨਵਾਬ ਕਪੂਰ ਸਿੰਘ ਦਾ ਵੀ ਨਾਮ ਆਉਂਦਾ ਹੈ। ਤੇ ਜੇ ਰਾਜਗੱਦੀਆਂ ਨੂੰ ਠੋਕਰ ਮਾਰਨ ਦੀ ਗੱਲ ਆਉਂਦੀ ਹੈ ਨਾ, ਤੇ ਸੱਚ ਜਾਣਨਾ ਨਵਾਬ ਕਪੂਰ ਸਿੰਘ ਦਾ ਨਾਮ ਵੀ ਉੱਥੇ ਪਹਿਲੇ ਨੰਬਰ ਤੇ ਆਉਂਦਾ। ਇਤਿਹਾਸ ਤਾਂ ਕੱਲੇ ਕੱਲੇ ਪੈਰ ਪੈਰ ਤੇ ਸਾਡੀ ਅਗਵਾਈ ਕਰਦਾ ਹੈ, ਪੈਰ ਪੈਰ ਤੇ, ਪੈਰ ਪੈਰ ਤੇ ਸਾਡੀ ਅਗਵਾਈ ਕਰਦਾ ਹੈ। ਕਿੱਥੇ ਕਿਹੜਾ ਇਤਿਹਾਸ ਵੇਖਣਾ ਤੁਸੀਂ ਆਪ ਵੇਖ ਲਓ। ਅੱਖਾਂ ਨੇ ਬੁੱਕਸ ਪੜ੍ਹੀਆਂ ਹੋਣ ਸਿੱਖ ਹਿਸਟਰੀ ਦੀਆਂ ਤੇ ਸਵਾਦ ਆ ਜਾਂਦਾ ਹੈ, ਅਸੀਂ ਮਾਣ ਕਰਨ ਜੋਗੇ ਹੋ ਜਾਂਦੇ ਹਾਂ, ਸਾਡਾ ਇਤਿਹਾਸ ਭਰਿਆ ਪਿਆ। ਸਾਡਾ ਇਤਿਹਾਸ ਕਾਗਜ਼ਾਂ ਦੇ ਉੱਪਰ ਜਾਂ ਕਾਲੀ ਸ਼ਾਹੀ ਨਾਲ ਨਹੀਂ ਲਿਖਿਆ, ਇਹ ਤਾਂ ਪਤਾ ਹੈ, ਸਾਰੇ ਜਾਣਦੇ ਆ, ਖੂਨ ਨਾਲ ਲਿਖਿਆ ਹੈ।
ਬਜ਼ੁਰਗੋ, ਮਾਤਾਵਾਂ, ਤੁਸੀਂ ਆਪ ਆਪਣੇ ਦਿਲ ਤੇ ਹੱਥ ਰੱਖ ਕੇ ਸੋਚਿਓ, ਤੁਸੀਂ 4 ਦਿਨ ਰੋਟੀ ਨਾ ਖਾਇਓ। ਤੁਸੀਂ ਇਹ ਨਾ ਸੋਚ ਲਿਓ ਮੈਂ ਸੀਰੀਅਸ ਕਹਿੰਦਾ, ਮੈਂ ਵੈਸੇ ਇੱਕ ਗੱਲ ਕਰਨ ਲੱਗਾ, ਕਿਉਂਕਿ ਕਈ ਵਾਰੀ ਹੁੰਦਾ ਨਾ ਕਿ ਦੀਵਾਨਾਂ 'ਚ ਸੁਣ ਕੇ ਆਏ ਸੀ ਜੀ ਰੋਟੀ ਨਾ ਖਾਇਓ। ਰੋਟੀ ਮੈਂ ਇੱਕ ਐਗਜ਼ਾਮਪਲ ਦਿੱਤੀ ਹੈ, ਗੱਲ ਕਰਨ ਲੱਗਾ। ਤੁਸੀਂ 4 ਦਿਨ 5 ਦਿਨ ਰੋਟੀ ਨਾ ਖਾਇਓ, ਕੱਢ ਲਾਂਗੇ 4-5 ਦਿਨ, ਹਫ਼ਤਾ ਕੱਢ ਲਾਂਗੇ ਜੀ ਰੋਟੀ ਤੋਂ ਬਿਨਾਂ? ਮਾਤਾ ਪਹਿਲਾਂ ਤੁਸੀਂ ਦੱਸ ਦਿਓ ਜੀ, ਰੋਟੀ ਤੋਂ ਬਿਨਾਂ ਆਪਾਂ 4 ਦਿਨ 5 ਦਿਨ ਹਫ਼ਤਾ ਕੱਢ ਲਾਂਗੇ ਜੀ? ਕੱਢ ਕੇ ਵੇਖ ਲਿਓ, ਸ਼ੁਰੂ ਕਰ ਲਿਓ ਅੱਜ। ਨਹੀਂ ਕੱਢਦੇ? ਹਾਂਜੀ, ਇੱਧਰੋਂ ਬਜ਼ੁਰਗ ਕੋਈ ਵੀਰ ਹੋਵੇ, ਕੋਈ 4, 5, 7 ਦਿਨ ਕੱਢਿਆ ਜਾਂਦਾ ਜੀ ਰੋਟੀ ਤੋਂ ਬਿਨਾਂ? ਨਹੀਂ ਜੀ। ਹੁਣ ਫਕਰ ਨਾਲ ਸਿਰ ਉੱਚਾ ਕਰ ਲਿਓ, ਦਿਲ ਤੇ ਹੱਥ ਰੱਖ ਕੇ ਵੇਖਿਓ ਬੰਦਾ ਸਿੰਘ ਬਹਾਦਰ ਵੱਲ। ਬੰਦਾ ਸਿੰਘ ਬਹਾਦਰ ਦੀ ਉਹ ਹਾਲਾਤ ਵੇਖ ਲਿਓ, ਗੜ੍ਹੀ ਵੇਖ ਲਓ ਗੁਰਦਾਸ ਨੰਗਲ ਦੀ, ਭੁੱਖਣ ਭਾਣਾ ਏ। ਸਰਕਾਰ ਨੇ ਘੇਰਾ ਪਾ ਲਿਆ, ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਘੇਰਾ ਪੈ ਗਿਆ ਏ। ਅੰਦਰ ਅੰਨ ਦਾ ਦਾਣਾ ਨਹੀਂ ਜਾ ਰਿਹਾ ਹੁਣ, ਜਿਹੜਾ ਪਹਿਲਾਂ ਹੈਗਾ ਸੀ ਸਭ ਕੁਝ ਖਤਮ ਹੋ ਗਿਆ। ਸਿੰਘ ਕਿਹੜੇ ਉੱਥੇ ਥੋੜੇ ਨੇ, ਬਹੁਤ ਸਿੱਖ ਹੈ ਅੰਦਰ ਵੀ। ਅੰਦਰ ਹੁਣ ਪਾਣੀ ਵੀ ਖਤਮ ਹੋ ਗਿਆ, ਅੰਨ ਦਾ ਦਾਣਾ ਵੀ ਖਤਮ ਹੋ ਗਿਆ, ਰੋਟੀ ਵੀ ਨਹੀਂ ਮਿਲੀ। ਕਿੰਨਾ ਟਾਈਮ ਭਲਾ? 7 ਮਹੀਨੇ ਲਗਾਤਾਰ ਲੰਬਾ ਸਮਾਂ ਰੋਟੀ ਨਹੀਂ ਮਿਲੀ। ਖਾਧਾ ਕੀ ਉਹਨਾਂ ਨੇ? ਚਲੋ ਰੁੱਖਾਂ ਦੇ ਪੱਤੇ ਮਿਲੇ ਤਾਂ ਭਰੂ ਕੇ ਖਾ ਲਏ, ਸੁਕਾ ਕੇ ਖਾ ਲਏ, ਕਿਤੇ ਛੱਪੜ ਦਾ ਪਾਣੀ ਕਿਤੇ ਮਿਲਿਆ, ਅੰਦਰ ਪਾਣੀ ਕਿਤੇ ਇਕੱਠਾ ਹੋਇਆ, ਉਹ ਪੀ ਕੇ ਗੁਜ਼ਾਰਾ ਕਰ ਲਿਆ। ਤੇ ਹੁਣ ਯਾਦ ਰੱਖਣਾ, ਅਸੀਂ ਹਫ਼ਤਾ ਰੋਟੀ ਨਾ ਖਾਈਏ ਤੇ ਸਾਡੀਆਂ ਆਂਦਰਾਂ ਦਰਦ ਕਰਦੀਆਂ ਨੇ। ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ, ਘੇਰਾ ਪੈ ਗਿਆ, ਦਿੱਲੀ ਲੈ ਗਏ। ਬੰਦਾ ਸਿੰਘ ਬਹਾਦਰ ਨੂੰ ਬਿਠਾਇਆ, ਆਪਣੀਆਂ ਅੱਖਾਂ ਸਾਹਮਣੇ ਉਹ ਸੀਨ ਲੈ ਕੇ ਆਇਓ। ਬੰਦਾ ਸਿੰਘ ਬਹਾਦਰ ਚੌਂਕੜੀ ਮਾਰ ਕੇ ਬੈਠਾ ਏ। ਜਲਾਦ ਨੇ, ਜ਼ਾਲਮ ਨੇ ਉਹਦਾ ਛੋਟਾ ਜਿਹਾ ਬੱਚਾ ਕੋਲ ਲਿਆਂਦਾ ਏ, 4 ਸਾਲ ਦਾ। ਉਹਦੇ ਹੱਥ ਵਿੱਚ ਹੈ, ਲੱਤਾਂ ਤੋਂ ਬਾਹਾਂ ਤੋਂ ਫੜ ਕੇ ਘੜੀਸ ਕੇ ਲੈ ਆਂਦਾ। ਉਹਨੂੰ ਕਿਹੜਾ ਕੋਈ ਤਰਸ ਹੈਗਾ ਏ। ਬੰਦਾ ਸਿੰਘ ਬਹਾਦਰ ਨੂੰ ਕਹਿੰਦਾ, ਫੜ ਛੁਰਾ, ਆਪਣੇ ਬੱਚੇ ਨੂੰ ਕਤਲ ਕਰ। ਕਹਿੰਦਾ, ਮੈਂ ਨਹੀਂ ਕਰਨਾ। ਕਹਿੰਦੇ, ਕਿਉਂ ਨਹੀਂ ਕਰਨਾ? ਕਹਿੰਦਾ, ਮੈਂ ਉਦੋਂ ਕਰਦਾ ਜਦੋਂ ਇਹ ਕੁਰਾਹੇ ਪੈਂਦਾ ਜਾਂ ਕੋਈ ਗਲਤ ਕੰਮ ਕਰਦਾ, ਮੈਂ ਉਦੋਂ ਕਤਲ ਕਰਦਾ। ਅਜੇ ਇਹ ਮੇਰੇ ਧਰਮ 'ਚ ਜੁੜਿਆ ਹੋਇਆ ਹੈ, ਸਿੱਖ ਧਰਮ ਨਾਲ ਜੁੜਿਆ ਹੋਇਆ ਹੈ, ਮੈਂ ਅਜੇ ਇਹਦੇ ਤੇ ਥੱਪੜ ਤੱਕ ਵੀ ਨਹੀਂ ਚੱਕ ਸਕਦਾ, ਛੁਰਾ ਤਾਂ ਦੂਰ ਦੀ ਗੱਲ। ਚੱਲ ਕਹਿੰਦਾ, ਜੇ ਤੂੰ ਨਹੀਂ ਚੱਕਦਾ ਫਿਰ ਮੈਂ ਕਰਦਾ ਕੰਮ। ਹੱਥ 'ਚ ਛੁਰਾ ਫੜਿਆ ਏ। ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦੇ ਪੁੱਤਰ 4 ਸਾਲ ਅਜੇ ਸਿੰਘ ਦਾ ਸੀਨੇ ਦੇ ਵਿੱਚ ਮਾਰ ਕੇ ਧੜਕਦਾ ਹੋਇਆ ਦਿਲ ਕੱਢ ਕੇ ਹੱਥ ਤੇ ਰੱਖਿਆ।
ਧੜਕਦਾ ਦਿਲ ਕੱਢ ਕੇ ਹੱਥ ਤੇ ਰੱਖਿਆ, ਦਿਲ ਧੜਕ ਰਿਹਾ ਏ, ਖੂਨ ਵਿੱਚੋਂ ਬੂੰਦਾਂ ਧਾਰਾਂ ਬੰਨ੍ਹ ਬੰਨ੍ਹ ਕੇ ਥੱਲੇ ਵਗ ਰਿਹਾ ਏ। ਵਕਤ ਆਇਆ, ਜ਼ਾਲਮ ਨੇ ਦੂਜੇ ਹੱਥ ਨਾਲ ਦਿਲ ਪਕੜਿਆ ਏ, ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾ ਦਿੱਤਾ, ਜਿਹੜੇ ਮੂੰਹ ਦੇ ਵਿੱਚ 7 ਮਹੀਨਿਆਂ ਤੋਂ ਰੋਟੀ ਨਹੀਂ ਗਈ, ਪਰ ਅੱਜ ਉਹਦੇ ਆਪਦੇ ਪੁੱਤਰ ਦਾ ਜਿਹੜਾ ਦਿਲ ਹੈ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾ ਦਿੱਤਾ ਤੇ ਦਾੜ੍ਹਾ ਸਾਰਾ ਆਪਣੇ ਹੀ ਪੁੱਤਰ ਦੇ ਖੂਨ ਨਾਲ ਲੱਥ-ਪੱਥ ਹੋ ਗਿਆ। ਤੇ ਕਦੇ ਉਹ ਬੰਦਾ ਸਿੰਘ ਬਹਾਦਰ ਨੂੰ ਪੁੱਛ ਕੇ ਵੇਖਿਓ, ਬੰਦਾ ਸਿੰਘ, ਕੋਈ ਵਕਤ ਸੀ ਤੂੰ ਇੱਕ ਸ਼ਿਰਨੀ ਦਾ ਛੋਟਾ ਜਿਹਾ ਬੱਚਾ ਤੜਫਦਾ ਵੇਖ ਕੇ ਕੁਰਾਹੇ ਪੈ ਗਿਆ, ਬੈਰਾਗੀ ਬਣ ਗਿਆ, ਘਰ ਬਾਰ ਛੱਡ ਦਿੱਤਾ। ਅੱਜ ਤਾਂ ਤੇਰਾ ਆਪਣੇ ਪੁੱਤਰ ਦਾ ਕਲੇਜਾ ਕੱਢ ਕੇ ਤੇਰੇ ਮੂੰਹ 'ਚ ਪਾਇਆ ਹੈ। ਅੱਜ ਤੂੰ ਕਿਉਂ ਨਹੀਂ ਡਰਿਆ? ਅੱਜ ਤੂੰ ਕਿਉਂ ਨਹੀਂ ਥੜਕਿਆ? ਅੱਜ ਤੇਰੀਆਂ ਅੱਖਾਂ 'ਚੋਂ ਹੰਝੂ ਕਿਉਂ ਨਹੀਂ ਨਿਕਲਿਆ? ਹੱਥ ਜੋੜ ਕੇ ਕਹਿੰਦਾ, ਉਦੋਂ ਗੁਰੂ ਕੱਚਾ ਸੀ, ਅੱਜ ਗੁਰੂ ਪੱਕਾ ਮਿਲ ਗਿਆ। ਅੱਜ ਗੁਰੂ ਪੱਕਾ ਮਿਲਿਆ ਹੈ। ਜਿਸ ਗੁਰੂ ਨੇ ਮੈਨੂੰ ਦ੍ਰਿੜਤਾ ਸਿਖਾ ਦਿੱਤੀ ਹੈ, ਪਰਪੱਕਤਾ ਸਿਖਾ ਦਿੱਤੀ ਹੈ, ਤਾਂ ਜੋ ਮੈਂ ਦੁੱਖ ਦੇ ਵਿੱਚ ਤੇ ਸੁੱਖ ਦੇ ਵਿੱਚ ਹੁਣ ਇੱਕ ਬਰਾਬਰ ਰਹਿਣਾ ਸਿੱਖ ਲਿਆ ਹੋਇਆ। ਆਓ ਯਾਦ ਕਰੀਏ ਆਪਣੇ ਇਤਿਹਾਸ ਨੂੰ, ਕੋਈ ਫਖਰ ਕਰਨ ਦਾ ਯਤਨ ਕਰੀਏ। 5 ਦਿਨ ਰੋਟੀ ਨਾ ਖਾਈਏ ਤੇ ਆਂਦਰਾਂ ਸੁੱਕ ਜਾਂਦੀਆਂ ਨੇ।